ਬੇਸ਼ੱਕ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਿਆਸ ਦਰਿਆ ਦੇ ਪਾਣੀ ਨੇ ਰਿਹਾਇਸ਼ੀ ਇਲਾਕਿਆਂ ਵਿੱਚ ਇਸ ਵਾਰ ਤਬਾਹੀ ਨਹੀਂ ਮਚਾਈ ਪਰ ਬਿਆਸ ਦਰਿਆ ਨੇ ਹਜ਼ਾਰਾਂ ਏਕੜ ਕਿਨਾਰੇ ਤੇ ਸਥਿਤ ਖੇਤਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਅਤੇ ਖੇਤ ਪੂਰੇ ਦੇ ਪੂਰੇ ਹੀ ਦਰਿਆ ਵਿੱਚ ਸਮਾ ਗਏ ਕਰੋੜਾ ਦਾ ਝੋਨਾ ਤੇ ਗੰਨਾ ਦਰਿਆ ਦੇ ਵਿੱਚ ਪੂਰੇ ਦਾ ਪੂਰਾ ਹੀ ਸਮਾ ਚੁੱਕਿਆ ਪੀੜਿਤ ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਇਹ ਉਮੀਦ ਹੀ ਨਹੀਂ ਕਿ ਜ਼ਮੀਨ ਦਰਿਆ ਤੋਂ ਬਾਹਰ ਆ ਸਕਦੀ ਹੈ ਜੇਕਰ ਦਰਿਆ ਆਪਣਾ ਰੁਖ ਬਦਲਦਾ ਹੈ ਤਾਂ ਉਸ ਨੂੰ 10 ਸਾਲ ਵੀ ਲੱਗ ਸਕਦੇ ਨੇ ਇਸ ਤਰ੍ਹਾਂ ਬਿਆਸ ਦਰਿਆ ਦੇ ਕਿਨਾਰੇ ਤੇ ਬਹੁਤ ਸਾਰੇ ਕਿਸਾਨ ਬਿਲਕੁਲ ਬੇਜ਼ਮੀਨੇ ਹੋ ਗਏ ਸਨ। ਐਨਾ ਵਿੱਚ ਇੱਕ ਫੌਜੀ ਵੀ ਹੈ ਜਿਸਨੇ ਰਿਟਾਇਰਮੈਂਟ ਤੋਂ ਬਾਅਦ ਮਿਲੇ ਪੈਸੇ ਨਾਲ ਇੱਥੇ ਜ਼ਮੀਨ ਖਰੀਦੀ ਸੀ ਪਰ ਸਾਰੀ ਦੀ ਸਾਰੀ ਜ਼ਮੀਨ ਫਸਲ ਸਮੇਤ ਦਰਿਆ ਵਿੱਚ ਸਮਾ ਗਈ। ਜਾਣਕਾਰੀ ਅਨੁਸਾਰ ਬਿਆਸ ਦਰਿਆ ਦੇ ਕਿਨਾਰੇ 19 ਪਿੰਡ ਪ੍ਰਭਾਵਿਤ ਹੋਏ ਹਨ ਅਤੇ ਸੈਂਕੜੇ ਕਿਸਾਨਾਂ ਦੀ ਜ਼ਮੀਨ ਵਹਾਅ ਸਿਲਪੇਟ ਵਿੱਚ ਆਈ ਹੈ। ਰਾਵੀ ਦਰਿਆ ਦੇ ਹੜਪੀੜ ਇਲਾਕਿਆਂ ਦੇ ਵਿੱਚ ਹੋਏ ਨੁਕਸਾਨ ਦੇ ਤਜਾਇਦੇ ਲਏ ਜਾ ਰਹੇ ਹਨ। ਉੱਥੇ ਤੇ ਲੋਕਾਂ ਨੂੰ ਮਦਦ ਵੀ ਪਹੁੰਚਾਈ ਜਾ ਰਹੀ ਹੈ। ਪਰ ਵਿਆਸ ਦੇ ਦਰਿਆ ਕਿਨਾਰੇ ਹੋਏ ਉਜਾੜਵਲ ਹਜੇ ਵੀ ਧਿਆਨ ਨਹੀਂ ਦਿੱਤਾ ਗਿਆ ਜੀ ਮੈਂ ਆਰਮੀ ਤੋਂ ਰਿਟਾਇਰਡ ਆਇਆ ਜੀ 2020 ਦੇ ਵਿੱਚ ਰਿਟਾਇਰਡ ਆਇਆ ਸੀ ਤੇ ਰਿਟਾਇਰਡ ਆਣ ਤੋਂ ਬਾਅਦ ਮੈਂ ਇੱਥੇ ਆਣ ਕੇ ਤਿੰਨ ਕਿੱਲੇ ਜ਼ਮੀਨ ਕਰੀਤੀ ਸੀ ਤੇ ਤਿੰਨ ਕਿੱਲੇ ਜ਼ਮੀਨ ਜਿਹੜੀ ਆਰਕਾ 2025 ਦੇ ਵਿੱਚ ਆ 15-20 ਦਿਨਾਂ ਦੇ ਵਿੱਚ ਜਿਹੜੀ ਉਹ ਦਰਿਆ ਦੇ ਵਿੱਚ ਚਲੀ ਗਈ ਹੁਣ ਮਨ ਬਹੁਤ ਜ਼ਿਆਦਾ ਖੱਟਾ ਹੋ ਗਿਆ ਏ ਜੋ ਸੋਚਿਆ ਸੀ ਉਹ ਹੋਇਆ ਨਹੀਂ ਬੜਾ ਹਾਲਾਤ ਖਰਾਬ ਹੋ ਗਏ ਨੇ ਹੁਣ ਜਿਹੜਾ ਸੁਪਨਾ ਸੀ ਖੇਤੀਬਾੜੀ ਤੋਂ ਪੂਰੇ ਘਰਾਂ ਦਾ ਉਹ ਸੁਪਨੇ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਬਰਬਾਦ ਹੁੰਦੇ ਦਿਖਦੇ ਪਏ ਨੇ ਜੀ ਜਿਹੜੀ ਉਹ ਇਨਵੈਸਟ ਜਿਹੜਾ ਸੀ ਜੋ ਆਪਣਾ 20 ਸਾਲ ਦਾ ਇਨਵੈਸਟਮੈਂਟ ਹੀ ਉਹ ਸਾਰੀ ਇਹੀ ਆਪਣੀ ਲਾ ਬੈਠੇ ਆ ਤੇ ਹੁਣ ਹੱਥ ਖਾਲੀ-ਖਾਲੀ ਹੋ ਗਏ ਨੇ ਹੁਣ ਤਾਂ ਬਿਲਕੁਲ ਨਿੱਲ ਹੈ ਜੀ ਖਾਂ ਡੁੱਬ ਗਿਆ ਕਿਸਾਨ ਤੇ ਬਰਬਾਦ ਹੋ ਗਿਆ ਜੀ ਹਰ ਪਾਸਿਓਂ ਬਰਬਾਦੀ ਬਰਬਾਦ ਕਰ ਦਿੱਤਾ ਬੜਾ ਕੁਸ਼ਿ ਸੀ ਬੜਾ ਸ਼ੌਕ ਹੈ ਖੇਤੀਬਾੜੀ ਕਰਨ ਦਾ ਸ਼ੌਕ ਇਹ ਨਹੀਂ ਪਤਾ ਕਿ ਗਲੀ ਦੀ ਗਲੀ ਦੀ ਹੱਡੀ ਬਣ ਜਾਣਾ ਚਾਹਉ ਆਉਣ ਵਾਲੇ ਸਮੇਂ ਦੇ ਹਰ ਸੁਪਨੇ ਬੱਚਿਆਂ ਦੇ ਸੁਪਨੇ ਆਪਣੇ ਸੁਪਨੇ ਸਾਰਿਆਂ ਦੇ ਨਾਲ ਜੁੜੇ ਹੁੰਦੇ ਨੇ ਪਰ ਜਿਹੜੇ ਨੇ ਇਹ ਨਹੀਂ ਪਤਾ ਕਿ ਇਹ ਕੰਮ ਇਦਾਂ ਸਾਡੇ ਲਾਗੇ ਨੇ ਮਾਰ ਮਾਰੀ ਉਹ ਤਾਂ ਚਲੋ ਜ਼ਮੀਨਾਂ ਵਾਪਸ ਆ ਗਈਆਂ ਜ਼ਮੀਨਾਂ ਸਾਲ ਬਾਅਦ ਸਹੀ ਵੀ ਹੋਣਗੀਆਂ ਪਰ ਇਹ ਤੇ ਰਹੀ ਜਿਹੜੀ ਦਰਿਆ 'ਚ ਚਲੀ ਗਈ ਪਾਣੀ ਦੇ ਇਹ ਮਾਰਗ ਠਾ ਗਈ ਇਹ ਕਿੱਥੋਂ ਬਣਨੀ ਹੈ ਕਿੱਥੋਂ ਨਿਕਲਣੀ ਇਹ ਨਹੀਂ ਜੀ ਫਸਲ ਖਰਾਬ ਹੋ ਜਾਏਗੀ ਕੋਈ ਗੱਲ ਜੱਟ ਜ਼ਮੀਨਦਾਰ ਤਕੜਾ ਹੈ ਅਗਲੀ ਵਾਰੀ ਉਹ ਨੂੰ ਜ਼ਮੀਨ ਨੂੰ ਬਾਤ ਕਰ ਦੇਗਾ ਪਰ ਜੇ ਜ਼ਮੀਨ ਹੀ ਨਹੀਂ ਰਹਿਣੀ ਫਸਲ ਗਈ ਜ਼ਮੀਨ ਵੀ ਗਈ ਕਿਥੋਂ ਬਾਤ ਕਰ ਲੇਗਾ ਪਾਣੀ ਦੇ ਉੱਤੇ ਤੇ ਹੁਣ ਕਮਲ ਦੇ ਫੁੱਲ ਹੀ ਨੇ ਜਿਹੜੇ ਖਿੜ ਸਕਦੇ ਨੇ ਹੋਰ ਤੇ ਮੈਨੂੰ ਕੁਝ ਨਹੀਂ ਲੱਗਦਾ ਜੇ ਇਹਦੀ ਮਾਰਗੇ ਠਾ ਗਿਆ ਕਿਥੋਂ ਕਰਜ਼ਾ ਲਾਵਾਂਗੇ ਜਿਹੜੀ ਫੌਜੀ ਦੀ ਨੌਕਰੀ 'ਚ ਪੈਸੇ ਕਮਾਇਆ ਸੀ ਉਹ ਵੀ ਲੱਗ ਕੋ ਜਮੀਨ ਲਈ ਹੁਣ ਨਿਆਣਿਆਂ ਦੀਆਂ ਫੀਸਾਂ ਪੜਾਈਆਂ ਇੰਡੀਆਂ ਵੰਗੀਆਂ ਨੇ ਇਹ ਇਥੇ 6 ਕਿੱਲੇ ਤੇ ਸਾਡੇ ਕਰ ਦੀ ਖੱਲਿਆਂ ਦੀ ਹੈ ਬਾਕੀ ਆਣ ਗਵਾਂ ਟੋਟਲ ਮਿਲਾ ਕੇ ਸਾਡਾ ਜਿਹੜਾ ਇਹ ਐ ਸੀਜ਼ਨ ਦੇ ਵਿੱਚ 60-70 ਏਕੜ ਤੇ ਟੋਟਲ ਸਾਡੇ ਪਿੰਡ ਦਾ 200 ਤੋਂ ਪਲੱਸ ਕਿੱਲਾ ਜਿਹੜਾ ਉਹ ਰੁੜ ਚੁੱਕਾ ਨੁਕਸਾਨ ਸਾਡਾ ਜਿਹੜਾ ਇਹ ਹੁਣ 6 ਏਕੜ ਤੇ ਸਾਡੀ ਮਾਲਕੀ ਖੁਦ ਦੀ ਹੈ ਤੇ ਉਹ ਰੇਟ ਦੇ ਹਿਸਾਬ ਨਾਲ ਤੇ ਕਰੋੜਾਂ ਦੇ ਲੱਗ ਜਾਂਦਾ ਜੀ ਦਰਿਆ ਇਧਰਿਆ ਦੇ ਵਿੱਚ ਵਗ ਗਈ ਸਾਰਾ ਦਰਿਆ ਇਧਰ ਵਾਹ ਹੀ ਬਦਲਦਾ ਦਰਿਆ ਆੜ ਤੋਂ ਬਾਅਦ ਇਧਰ ਨੂੰ ਹੋ ਗਿਆ ਬਿਲਕੁਲ ਕੀ ਲੱਗਦਾ ਸੀ ਸਾਡੇ ਇੱਥੇ ਗੰਨੇ ਦੀ ਫਸਲ ਸੀ ਗੰਨੇ ਦੀ ਫਸਲ ਸੀ ਕੀ ਇੱਥੇ ਜਿਹਦਾ ਸਾਨੂੰ ਲੱਖ ਸਵਾ ਲੱਖ ਬਚਤ ਹੋਣੀ ਜਿਹਦੇ ਵਿੱਚੋਂ 2 ਲੱਖ ਦੀ ਟੋਟਲ ਬਹੁਤ ਜ਼ਿਆਦਾ ਜੀ ਹੁਣ ਕਿਸਾਨ ਦਾ ਹੈ ਹੀ ਫਸਲ ਦੇ ਉੱਤੇ ਆ ਫਸਲ ਦੇ ਉੱਤੇ ਹੀ ਹੁੰਦਾ ਵਾ ਕਿਸੇ ਨੇ ਪੇ ਇਹਦਾ ਵਿਆਹ ਕਰਨਾ ਵਾ ਕਿਸੇ ਨੇ ਘਰ ਬਣਾਉਣਾ ਹੈ ਕਿਸੇ ਨੇ ਕੁਝ ਕੰਮ ਰੋੜ ਸਾਰਾ ਕੁਝ ਹੀ ਰੁੜ ਗਿਆ ਉਮੀਦਾਂ ਤੇ ਸਾਰੀਆਂ ਤੇ ਪਾਣੀ ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ ਬਿਲਕੁਲ ਹੀ ਬਾਕੀ ਇਹ ਆ ਕੇ ਇੱਕ ਦੇ ਹੁੰਦੀਆਂ ਨੇ ਕਿ ਫਸਲ ਰੁੜ ਗਈ ਇਹਦੇ ਅੱਗੋਂ ਅਸੀਂ ਫੇਰ ਅਗਲੀ ਫਸਲ ਤੋਂ ਸਹੀ ਪਰ ਸਾਡੀ ਤੇ ਜ਼ਮੀਨ ਹੀ ਰੁੜ ਗਈ ਫਸਲ ਕਿੱਥੇ ਬੀਜਾਂਗੇ ਤੇ ਕਿੱਥੋਂ ਉਮੀਦ ਰੱਖਾਂਗੇ ਸਾਰਾ ਕੁਝ ਹੀ ਟੋਟਲ ਲਾਸਟ ਹੋ ਗਿਆ ਜ਼ਮੀਨ ਹੀ ਖਤਮ ਹੋ ਗਈ ਬਿਲਕੁਲ ਹਾਂਜੀ ਵਾਪਸ ਆਉਣ ਵਾਲੀ ਜਿਹੜੀ ਗੱਲ ਵਾ ਉਹ ਤੁਸੀਂ ਲਾਓਗੇ 5-10 ਸਾਲ ਤੇ ਬਿੰਦੀ ਜਾ ਕੇ ਜੇ ਕਿਤੇ ਦਰਿਆ ਆਪਣਾ ਵਹਾਅ ਬਦਲਦਾ ਪੇਰਾ ਪੰਜਾ ਦਹਾ ਸਾਲਾਂ ਤੇ ਜਾ ਕੇ ਗੱਲ ਪੈਂਦੀ ਹੈ ਉਹਨੂੰ ਬਹੁਤ ਟਾਈਮ ਚਾਹੀਦਾ ਉਹਨੂੰ ਟਾਈਮ ਚਾਹੀਦਾ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਖਰਚਾ ਚਾਹੀਦਾ ਸਾਡੇ ਕੋਲ ਉਹ ਪੈਰੀ ਨੂੰ ਬਾਤ ਕਰਨ ਵਾਸਤੇ ਕਿਉਂਕਿ ਜਦੋਂ ਦਰਿਆ ਨੇ ਪਰੇ ਹੁਣ ਇੱਥੇ ਰੇਤ ਆਉਣੀ ਹੈ ਕਿਤੇ ਧੱਕੇ ਪਹੁੰਚ ਜਾਣਾ ਤੁਸੀਂ ਆਪ ਲਾ ਲਓ ਆਈਡੀਆ ਹਾਂਜੀ ਮੈਂ ਡਾਕਟਰ ਸ਼ਹਾਬਾਜ਼ ਸਿੰਘ ਚੀਮਾ ਜੀ ਮੇਰਾ ਪਿੰਡ ਬਹਾਦਰਪੁਰ ਰਜਵਾ ਹੈ ਜੀ ਮੇਰੀ ਵੀ ਆਪਣੀ ਜ਼ਮੀਨ 16 ਏਕੜ ਮੇਰੀ ਜ਼ਮੀਨ ਜਿਹੜੀ ਹੈ ਉਹ ਬਿਆਸ ਦਰਿਆ ਨੇ ਆਪਣੇ ਨਾਲ ਬਹਾ ਲਈ ਹੈ ਔਰ ਬਹੁਤ ਵੱਡਾ ਨੁਕਸਾਨ ਕੀਤਾ ਹੈ ਇਸਨੇ ਔਰ ਨੀਰਾ ਮੇਰਾ 16 ਏਕੜੀ ਨਹੀਂ ਮੇਰੇ ਨਗਰ ਦਾ ਤਕਰੀਬਨ ਇਸਨੇ 200 ਤੋਂ ਵੱਧ ਏਕੜ ਜ਼ਮੀਨ ਜਿਹੜੀ ਹੈ ਜਿਹੜੀ ਕਿ ਬਹੁਤ ਅਬਜਾਉ ਸੀ ਉਸ ਨੂੰ ਇਹ ਆਪਣੇ ਨਾਲ ਵਹਾ ਕੇ ਲੈ ਗਿਆ ਇਸ ਦੇ ਨਾਲ ਦੀ ਨਾਲ ਹੀ ਕਿਉਂਕਿ ਮੈਂ ਇੱਕ ਖੇਤੀਬਾੜੀ ਅਧਿਕਾਰੀ ਵੀ ਹਾਂ ਔਰ ਮੈਂ ਦੇਖਦਾ ਕਿ ਮੇਰੇ ਇਸ ਇਲਾਕੇ ਦੇ ਵਿੱਚ 19 ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ ਜਿਸ ਦੇ ਵਿੱਚ ਤਕਰੀਬਨ ਕੋਈ 1000 ਏਕੜ ਜਿਹੜਾ ਉਹ ਇਹ ਬਿਆਸਤ ਰਿਆ ਜਿਹੜਾ ਆਪਣੇ ਵਹਾ ਕੇ ਜ਼ਮੀਨ ਜਿਹੜੀ ਉਪਜਾਉ ਉਹ ਲੈ ਗਿਆ ਔਰ ਕਈਏ ਕਿਸਾਨਾਂ ਨੂੰ ਉਹ ਬੇਜ਼ਮੀਨੇ ਕਰ ਗਿਆ ਬਹੁਤ ਦਰਦਨਾਕ ਸੀਨ ਹੈ ਬਹੁਤ ਮਾੜਾ ਮੰਜ਼ਰ ਹੈ ਤੁਸੀਂ ਹੁਣ ਵੀ ਮੌਕੇ ਤੇ ਦੇਖ ਰਹੇ ਹੋ ਕਿ ਕਿਵੇਂ ਢੱਗਾਂ ਡਿੱਗ ਰੀਆਂ ਨੇ ਕਿਸ ਤਰ੍ਹਾਂ ਸਾਡੇ ਜਿਹੜੀਆਂ ਫਸਲਾਂ ਨੇ ਗੰਨੇ ਦੀ ਫਸਲ ਹੈ ਇੱਥੇ ਪ੍ਰਮੁੱਖ ਤੌਰ ਤੇ ਹੁੰਦੀ ਆ ਉਸ ਨੂੰ ਪ੍ਰਭਾਵਿਤ ਕੀਤਾ ਝੋਨੇ ਦੀ ਫਸਲ ਜਿਹੜੀ ਹੈ ਉਹ ਵੀ ਬਹਾਰ ਆ ਨਾਲ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਤੁਸੀਂ ਹੁਣ ਦੇਖਿਆ ਹੀ ਇੱਥੋਂ ਦਾ ਕਿਉਂਕਿ ਇੱਕ ਸਾਰੇ ਨਗਰ ਦੇ ਲੋਕ ਤੁਹਾਨੂੰ ਮਿਲੇ ਨੇ ਇੱਥੇ ਪ੍ਰਭਾਵਿਤ ਕਿਸਾਨ ਮਿਲੇ ਨੇ ਉਸ ਦੇ ਵਿੱਚ ਸਾਡੇ ਫੌਜੀ ਵੀਰ ਵੀ ਨੇ ਔਰ ਉਹ ਆਏ ਨੇ ਜਿਹੜੇ ਕਿ ਪੈਨਸ਼ਨ ਲੈ ਕੇ ਆ ਕੇ ਉਹ ਇੱਕ ਮੇਰਾ ਹੀ ਇੱਥੇ ਭਤੀਜਾ ਆਇਆ ਸੀ ਤੇ ਉਸ ਨੂੰ ਸੀਗਾ ਕਿ ਮੈਂ ਸ਼ਹਿਰ ਦੇ ਵਿੱਚ ਚਲਾ ਜਾ ਉਹ ਉਸ ਨੂੰ ਮੈਂ ਹੀ ਪ੍ਰੇਰਿਤ ਕੀਤਾ ਕਿ ਨਹੀਂ ਆਪ ਪੁੱਤਰ ਇੱਥੇ ਆ ਕੇ ਖੇਤੀ ਕਰ ਔਰ ਉਹ ਖੇਤੀ ਕਰਨ ਲੱਗ ਪਿਆ ਔਰ ਬਹੁਤ ਵਧੀਆ ਪਿਛਲੇ 5 ਸਾਲ ਤੋਂ ਬਹੁਤ ਵਧੀਆ ਖੇਤੀ ਕਰ ਰਿਹਾ ਸੀ ਹਰ ਦਿਨ-ਬਦਨ ਉਸ ਨੇ ਫਸਲ ਜਿਹੜੀ ਸੀ ਆਪਣੀ ਵਧਾ ਰਿਆ ਸੀਗਾ ਮੌਕੇ-ਮੌਕੇ ਤੇ ਉਹ ਸਾਡੇ ਤੋਂ ਸਲਾਮ ਅਸ਼ਰੂ ਵੀ ਲੈਂਦਾ ਸੀਗਾ ਬਹੁਤ ਉਹਦੀ ਗੰਨੇ ਦੀ ਵਧੀਆ ਉਪਜ ਕਰ ਰਿਹਾ ਸੀਗਾ ਲੇਕਿਨ ਅਫਸੋਸ ਇਸ ਵਾਰ ਉਸ ਦੀ ਉਹ ਫਸਲ ਜਿਹੜੀ ਉਹ ਨਹੀਂ ਰਹਿ ਰਹੀ ਉਸ ਦੇ ਨਾਲ ਫਸਲ ਦੇ ਨਾਲ ਦੀ ਨਾਲ ਉਸ ਦੀ ਜ਼ਮੀਨ ਸਾਰਾ ਕੁਝ ਪਹਿ ਗਿਆ ਫਸਲ ਦਾ ਨੁਕਸਾਨ ਤੁਸੀਂ ਇਹ ਆਪ ਦੇਖ ਲਵੋ ਵੀ ਕੋਈ 400 450 ਕੁਇੰਟਲ ਅਗਰ ਚ ਗਿਣਾ ਨਿਕਲਣਾ ਤੇ ਉਹ ਤੁਸੀਂ ਦੇਖ ਲਵੋ ਵੀ ਕਿੰਨੀ ਕੀਮਤ ਆ ਉਸ ਤੇ ਉਹਦਾ ਜਿਹੜਾ ਪ੍ਰੋਫਿਟ ਹੋਣਾ ਸੀਗਾ ਜਿਹੜੇ ਉਸ ਨੂੰ ਪੈਸੇ ਮਿਲਣੇ ਸੀ ਉਹ ਵੱਖਰੀ ਗੱਲ ਹੈ ਜਿਹੜਾ ਕੋਈ 35 40 ਕੁਇੰਟਲ ਉਸ ਦਾ ਬੀਜ ਐ ਖਾਦਾ ਵਾ ਉਸ ਤੇ ਬਣਾਈ ਆ ਉਸ ਨੂੰ ਜੋ ਵੀ ਸਪਰੇ ਵਗੈਰਾ ਕੀਤੀਆਂ ਨੇ ਉਹ ਕਿੰਨਾ ਖਰਚਾ ਹੁੰਦਾ ਬਹੁਤ ਖਰਚਾ ਤਕਰੀਬਨ 40 ਤੋਂ 50000 ਰੁਪਿਆ ਉਸ ਤੇ ਲੱਗਤੀ ਆ ਗਈ ਹੋਏਗੀ ਫਿਰ ਫਸਲ ਤਿਆਰ ਹੋਈ ਸੀ ਹੁਣ ਤੇ ਉਹ ਸਪਟੰਬਰ ਮਹੀਨੇ ਅਕਤੂਬਰ ਨਵੰਬਰ ਦੇ ਵਿੱਚ ਉਹ ਮਿਲਦੇ ਵਿੱਚ ਜਾਣਾ ਸੀ ਹੁਣ ਲੇਕਿਨ ਫਸਲ ਵੀ ਗਈ ਫਸਲ ਤੇ ਚਲੋ ਛੱਡੋ ਫਸਲ ਤੇ ਚਲੋ 6 ਮਹੀਨੇ ਬਾਅਦ ਫਿਰ ਕਿਤਨਾ ਕਿਤੋ ਆ ਜਾਏਗੀ ਦੁੱਖ ਤੇ ਇਹ ਆ ਕਿ ਫਸਲ ਹੁਣ ਉਹ ਲਾਵੇਗਾ ਕਿੱਥੇ ਕਿੱਥੇ ਲਾਵੇਗਾ ਫਸਲ ਉਹ ਜ਼ਮੀਨ ਹੀ ਰੁੜ ਗਈ ਦੁੱਖ ਤੇ ਉਸ ਗੱਲ ਦਾ ਜ਼ਮੀਨ ਹੀ ਗਈ ਫਸਲ ਤੇ ਚਲੋ 6 ਮਹੀਨੇ ਬਾਅਦ ਜੱਟ ਜਿਹੜਾ ਨਾ ਉਹ ਤੁਸੀਂ ਦੇਖਿਆ ਆਏਗਾ ਜੱਟ ਹਮੇਸ਼ਾ ਕਿਸਾਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ ਔਰ ਕੁਦਰਤੀ ਆਫਤਾਂ ਦੇ ਨਾਲ ਟੱਕਰਾ ਕਰਦਾ ਆ ਰਿਹਾ ਲੇਕਿਨ ਇੱਥੇ ਆ ਕੇ ਉਹ ਬਿਲਕੁਲ ਫੇਲ ਹੋ ਜਾਂਦਾ ਜਦੋਂ ਉਹਨੇ ਉੱਥੇ ਮਿਹਨਤ ਕਿੱਥੇ ਕਰਨੀ ਹੁਣ ਤੇ ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਸਾਡਾ